ਤੇ ਬੰਦਾ ਨੂੰ ਅਰੈਸਟ ਕਰ ਲਿਆ ਪੁਲਿਸ ਨੇ?
हाँ जी, उधर ही चल गया।
ਅਰੈਸਟ ਕਰਕੇ ਪੁਲਿਸ ਲੈ ਗਈ ਹੈ।
वो लड़की के साथ में गया था ना, तो अभी तो
ਹੂੰ ਹੂੰ। ਆਓ ਜੀ, ਆਓ ਜੀ। ਨਮਸਕਾਰ ਜੀ, ਕੀ ਹਾਲ ਚਾਲ ਹੈ?
आज तो चार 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 दिन हो गए।
ਪਤਾ ਲੈਣ ਵਾਸਤੇ ਆਈ ਸੀ ਗੁੜੀਆ ਦਾ ਕੱਲ ਹੋਇਆ ਸੀ। ਹੂੰ ਹੂੰ। ਉਹ ਕੁੜੀ ਹਸਪੀਟਲ ਹੀ ਹਸਪੀਟਲ।
वो लड़की ने पूछी मुझसे आके कि कोई जाता है, तो कोई जाता ही नहीं है, तो किसका नाम लेंगे?
ਹੂੰ।
मेरा ये सामने घर है।
ਕੁੜੀ ਦਾ ਨਾਮ ਕੀ ਸੀਗਾ?
उसका ज्योति नाम है।
ਨਾਮ ਲਿਖੋ ਕੁੜੀ ਦਾ ਇੱਥੇ।
ज्योति नाम है उसका, प्योती ज्योति है।
ਹਾਂ, ਕੀ?
होती लाल, होती लाल, नहीं, होती लाल।
ਮੋਤੀ ਲਾਲ? ਹੋਤੀ ਲਾਲ, ਹੋਤੀ ਲਾਲ। ਕਿੱਥੋਂ ਦੇ ਰਹਿਣ ਵਾਲੇ ਹੈਗੇ ਆ?
ये वैसे तो जब रहता है इटावा के साइड के, एम पी के वैसे है।
ਇਹਨਾਂ ਦਾ ਕੋਈ ਆਧਾਰ ਕਾਰਡ, ਕੋਈ ਹੋਰ ਐਡਰੈਸ ਹੈ ਕੋਈ?
वो तो हमारे पास।
ਜੀ ਹਾਂ, ਫਿਰ ਸਾਨੂੰ ਕਿਵੇਂ ਪਤਾ ਲੱਗੂ? ਇਹ ਕਿਹਦਾ ਮਕਾਨ ਹੈਗਾ?
ये महेंद्र ठेकेदार का है।
ਹੈਗਾ ਨੰਬਰ ਉਹਨਾਂ ਦਾ? ਦੇਖੋ ਨੰਬਰ, ਦੇਖੋ, ਮੈਂ ਲੈ ਕੇ ਦੇ
ये अंदर बढ़ता था। आप ही समझ जाएंगे वो तो भाई तुम्हारे किराएदार बैठ गए, उनके बारे में आए हैं इधर।
ਕਿਰਾਏਦਾਰ ਇੱਧਰ ਬੈਠੇ ਇਹਨਾਂ ਨਾਮ। ਮੈਂ ਰਿਪਬਲਿਕਨ ਪਾਰਟੀ ਆਫ ਇੰਡੀਆ ਤੋਂ ਸੂਬਾ ਪ੍ਰਧਾਨ ਗੱਲ ਕਰ ਰਿਹਾ ਜੀ। Hello, hello, Republican Party of India ਤੋਂ ਸੂਬਾ ਪ੍ਰਧਾਨ ਗੱਲ ਕਰ ਰਿਹਾ ਕੁਲਵੰਤ ਸਿੰਘ ਭਾਈ ਕੇਰਾ ਜੀ। ਵਧੀਆ। ਇੱਕ ਤੁਹਾਡੇ ਕਿਰਾਏਦਾਰ ਰਹਿੰਦੇ ਸੀ, ਰਾਤ ਸਾਨੂੰ ਮੀਡੀਆ ਰਾਹੀਂ ਪਤਾ ਲੱਗਿਆ ਇੱਕ ਕੋਈ ਬੇਟੀ ਦਾ ਸ਼ੋਸ਼ਣ ਹੋਇਆ ਜੋ ਕਿਰਾਏ ਤੇ ਰਹਿ ਰਹੇ ਸੀ ਇੱਥੇ। ਤੇ ਤੁਸੀਂ ਕਿੱਥੇ ਹੋ ਇਸ ਟਾਈਮ ਜੀ? ਕਿੱਥੇ ਹੈਗੇ ਬਾਈ ਜੀ? ਹੂੰ ਹੂੰ। ਹਾਂ, ਹਾਂਜੀ ਹਾਂਜੀ। ਅੱਛਾ।
ਅੱਜ ਪਤਾ ਲੱਗਿਆ ਸੀਗਾ, ਮਤਲਬ ਹਸਪੀਟਲ ਲੈ ਗਿਆ ਸੀ ਉੱਥੋਂ।
ਹੋਇਆ ਪੁਲਿਸ ਦੇ ਅੰਦਰ।
ਹੂੰ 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 ਤੇ ਉਹ- ਉਹਦਾ ਆਧਾਰ ਆਧਾਰ ਕਾਰਡ ਐਰਾ ਵਗੈਰਾ ਹੈ ਤੁਹਾਡੇ ਕੋਲੇ? ਕੁਛ ਐਡਰੈਸ ਪਤਾ?
ਨਹੀਂ ਜੀ, ਆਧਾਰ ਕਾਰਡ ਦਾ ਕੁਛ ਨਹੀਂ ਹੈ ਵੈਸੇ।
ਨਹੀਂ, ਤੁਸੀਂ ਕਿਰਾਏ ਤੇ ਪਾਇਆ, ਕੁਛ ਤਾਂ ਲਿਆ ਹੋਣਾ ਉਹਦਾ ਮਾੜਾ ਮੋਟਾ।
ਭਾਈ, ਪਤਾ ਕੀ ਹੈ, ਸਾਹਮਣੇ ਮੇਰੇ ਕਮਰੇ ਸੀ ਉੱਥੇ ਨਾ, ਆਪਣੇ ਸਾਹਮਣੇ ਇਹਨਾਂ ਦੇ ਨਾ ਉਹ ਰਹਿੰਦੇ ਆ।
हम वही बता रहे हैं।
ਰਿਸ਼ਤੇਦਾਰ ਹੀ।
ਹੂੰ
ਉਹ ਆਪਣੇ ਲਿਆਚੀ ਹੈ, ਉਹਨਾਂ ਨੇ ਕਿਹਾ ਵੀ ਇਹਦੇ ਬੱਚੇ ਆ ਤਿੰਨ ਛੋਟੇ ਛੋਟੇ ਮੁੰਡੇ ਆ।
ਹੂੰ। ਕੌਣ ਹੈ ਲਿਆ ਜੀ ਸਾਹਮਣੇ?
ये तो म्यूजिक को बता।
ਸਾਹਮਣੇ ਇਹਨਾਂ ਦੇ ਨਾ ਸਿਲੰਡਰ ਦਾ ਕੰਮ ਕਰਦੇ ਆ।
मेरे ही।
ਇਹੀ ਹੈ।
ਅੱਛਾ।
हाँ, मैंने दिया नंबर ना, वो मुझे बता।
ਤੇ ਇਹਨਾਂ ਨੇ ਮਤਲਬ ਮੈਨੂੰ ਕਿਹਾ ਸੀ ਵੀ ਆਪਣੇ ਲਿਆਚੀ ਹੈਗੇ ਆ ਤੇ ਛੋਟੇ ਛੋਟੇ ਬੱਚੇ ਆ ਵੀ ਇਹਨਾਂ ਨੂੰ ਦੇ ਦਿਓ।
ਹਾਂ। ਅੱਛਾ।
ਆਪਾਂ ਤਾਂ ਇੱਕ ਤਰਸ ਦੇ ਆਧਾਰ ਤੇ, ਮਾਂ ਹੈ ਨਹੀਂ, ਤੇ ਉਸ ਹਿਸਾਬ ਨਾਲ ਮਤਲਬ ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ। ਉਹ ਵੈਸੇ ਵੀ ਸ਼ਹਿਰ ਦਾ ਵਿੱਚ ਪਹਿਲਾਂ ਵੀ ਇੱਥੇ ਹੀ ਰਹਿੰਦਾ ਸੀ ਇਹ, ਕਿਉਂਕਿ ਆਪਣੇ ਉਹ ਲਾਉਂਦਾ, ਆਪਣੇ ਕੀ ਨਾਮ ਲੈਂਦੇ, ਕੋਟਲੀ ਆਪਣੇ।
ਅੱਛਾ।
रेडी ला।
ਪਹਿਲਾਂ ਕਾਫੀ ਟਾਈਮ ਤੋਂ ਮਲੋਟ ਸ਼ਹਿਰ ਦੇ ਵਿੱਚ ਵਸਨੀਕ ਆ ਉਹ।
ਅੱਛਾ, ਚਲੋ ਯਾਰ, ਸਾਨੂੰ ਇਹ ਸੀਗਾ ਵੀ ਕੁੜੀ ਦਾ ਇੱਕ ਤਾਂ ਇਹ ਮੰਦਯੋਗ ਕੋਈ ਘਟਨਾ ਜਿਹੜੀ ਵਾਪਰੀ ਹੈ, ਬਹੁਤ ਬੜੀ ਨਿੰਦਣਯੋਗ ਹੈਗੀ ਹੈ ਨਾ, ਸ਼ਰਮਸ਼ਾਰ ਹੈਗੀ ਹੈ। ਤੇ ਦੂਜਾ ਨੰਬਰ ਇਹ ਕੁੜੀ ਦੀ ਅਸੀਂ ਮਦਦ ਕਰਨਾ ਚਾਹੁੰਦੇ ਹੈਗੇ ਆ ਤੇ ਕਿਸ ਤਰੀਕੇ ਨਾਲ ਕੀਤੀ ਹੈ, ਸਾਨੂੰ ਪ੍ਰੋਪਰ ਇਹਦਾ ਐਡਰੈਸ ਮਿਲੇ, ਨਾਮ ਪਤਾ ਮਿਲੇ, ਆਧਾਰ ਕਾਰਡ ਜੋ ਵੀ ਹੈਗਾ ਹਨਾ।
ਇਹ ਤਾਂ ਉਹਦਾ ਨਾਮ ਹੈ ਕੁੜੀ ਦਾ।
ਹਾਂ, ਨਾਮ ਤਾਂ ਲਿਖ ਲਿਆ ਸੀ ਉਹਦਾ।
नाम तो मैंने बता दिया।
ਹਾਂਜੀ ਹਾਂਜੀ, ਕੁੜੀ ਦਾ ਨਾਮ ਵੀ ਮੈਨੂੰ ਪਤਾ ਕਿਉਂਕਿ ਉਹ ਨਾ
कुड़ी को भी बता।
ਹੂੰ।
ਮਤਲਬ ਮੈਂ ਤਾਂ ਇੱਕ ਦੋ ਵਾਰੀ ਦੇਖਿਆ ਜੀ ਉਹਨੂੰ।
ਇਹਨਾਂ ਕੋਲ ਹੈਗਾ, ਇਹਨਾਂ ਕੋਲ ਐਡਰੈਸ ਹੈਗਾ? ਮਾਤਾ ਜੀ ਖੜੇ ਆ ਸਾਡੇ ਕੋਲੇ।
ਇਹਨਾਂ ਕੋਲ ਤਾਂ ਦੇਖੋ ਅਹ ਮਤਲਬ ਸਾਹਮਣੇ ਇਹਨਾਂ ਨੂੰ ਪਤਾ ਹੋ ਸਕਦਾ।
ਆ ਕਰਿਓ ਗੱਲ ਮਾੜੀ ਜੀ।
मेरे पास आधार कार्ड वगैरह ये कोई प्रूफ नहीं है उसका। मेरा तो
ਆਧਾਰ ਕਾਰਡ ਤਾਂ ਨਹੀਂ ਹੋਣਾ, ਕਿਉਂਕਿ ਆਧਾਰ ਕਾਰਡ ਤਾਂ ਫਿਰ ਇਹਨਾਂ ਕੋਲ ਹੀ ਹੋਊਗਾ ਜੀ।
नहीं।
ਆਧਾਰ ਕਾਰਡ ਤਾਂ ਬੱਚਿਆਂ ਦਾ ਕਿਵੇਂ ਆ?
नहीं, नंबर है मेरे पास उसका।
ਹਾਂ ਹਾਂ, ਉਹ ਤਾਂ ਪਤਾ ਹੀ ਹੈ, ਆਪਣੇ ਆਪਾਂ ਨੇ ਕੌਣ ਸਾ ਇਨਕਾ ਆਧਾਰ ਕਾਰਡ ਲਿੱਤਾ ਹੈ।
अगर जो नंबर लेना चाहते हैं ना तो उसका नंबर मैं दिलवा देंगे, किसी घर है।
ਹਾਂ ਹਾਂ।
नंबर चाहिए उसका।
नंबर नहीं चाहिए हमको, ले- बेटी का आधार कार्ड एड्रेस चाहिए ना।
ਹਾਂ, ਇਹਨਾਂ ਨੂੰ ਮਾੜਾ ਇਹਨਾਂ ਨੂੰ ਮਾੜਾ ਦੇ ਦਿਓ ਜਾਣਕਾਰੀ।
अब मैं एक जने के घर जा सकते हैं और क्या है।
ਹਾਂ ਹਾਂ, ਇਹ ਤਾਂ ਹੈ ਹੀ।
वो दो बच्चे हैं छोटे छोटे, उनके घर जा सकते हैं।
ਹੂੰ।
ठीक है, ठीक ठीक। उधर रह रहे हैं बच्चे किसी के घर।
ਚਲੋ ਠੀਕ ਹੈ। ਹੂੰ ਹੂੰ ਨਹੀਂ, ਚਲੋ ਉਹ ਤਾਂ ਉੱਥੇ ਠੀਕ ਹੈ ਮੈਡਮ ਜੀ, ਚੰਗਾ, ਧੰਨਵਾਦ ਤੁਹਾਡਾ। ਇਹਨੇ ਦੋ ਬੱਚੇ, ਇੱਕ ਬੱਚੀ ਹੈ ਵਿਚਾਰੀ ਛੋਟੀ ਜੀ ਸੱਤ ਸਾਲਾਂ ਦੀ ਹੈ ਤੇ ਇੱਕ ਬੇਟਾ ਹੈ ਸੰਦੀਪ, ਇਹ ਅੱਠ ਸਾਲਾਂ ਦਾ ਹੈ। ਇਹ ਕਿਸੇ ਦੇ ਘਰੇ ਬੈਠੇ ਹੋਏ ਆ ਵਿਚਾਰੇ। ਇਹ- ਇਹ- ਇਹਨਾਂ ਦੇ ਕੋਈ ਪ੍ਰਸ਼ਾਸਨ ਨੇ ਕੋਈ ਮਦਦ ਜਾਂ ਕੋਈ ਮਤਲਬ ਕਿਸੇ ਤਰ੍ਹਾਂ ਦਾ ਕੋਈ ਹੈ ਨਾ ਕੋਈ, ਉੱਥੇ ਤਾਲੇ ਲੱਗੇ ਪਏ, ਘਰੇ ਵੀ ਕੋਈ ਹੈ ਨਹੀਂਗਾ।
हाँ, बचपन से गुजर गई है।
ਅੱਗੇ ਕੰਟੀਨਿਊ ਕੀਤੀ ਗਈ ਹੈ।
ਹੂੰ।
ਜਿਹੜੀ ਵੀ ਬੱਚੇ ਜਿਹੜੀਆਂ ਪ੍ਰੋਬਲਮ ਵੇਖ ਰਹੇ ਬੱਚੇ ਇਸ ਟਾਈਮ, ਹਨਾ, ਇਹਨਾਂ ਦੇ ਅੱਗੇ ਅੱਗੇ ਗੱਲਬਾਤ ਚੱਲ ਰਹੀ ਹੈ।
ਹੂੰ।
ਸਰ ਮੈਡਮ ਲੋਕ ਦੀ ਹੋ ਗਈ ਹੈ ਬਾਤ।
ਹੂੰ।
ਕੀ ਅੱਗੇ ਸਟੈਪ ਲੈਂਗੇ, ਦੇਖੋ ਕੀ ਸਟੈਪ ਲੈਂਦੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ ਹੂੰ
ਬਾਥਰੂਮ 'ਚ ਅਸੀਂ ਖਿੱਚ ਕੇ ਲਿਆਏ ਉਹਨੂੰ। ਇਹ ਸਾਰੀਆਂ ਸੀ, ਇਹਨਾਂ ਨੇ ਕਿਹਾ ਵੀ ਦਰਦ ਦੀ ਗੋਲੀ ਦੇ ਦਿੰਦੇ ਹਾਂ। ਅਸੀਂ ਕਿਹਾ ਨਾ ਦੋ ਨਾ, ਕੀ ਪਤਾ ਵੀ ਇਹਨੂੰ ਅੱਗੇ ਕੋਈ ਨੁਕਸਾਨ ਨਾ ਕਰ ਜਾਵੇ।
उसका डैडी दे के गया गोली।
ਉਹ ਦਵਾਈ ਦੇ ਕੇ, ਐ ਨਹੀਂ ਸਾਨੂੰ ਪਤਾ ਕਿ ਦੇ ਕੇ ਉਹ ਕਿਹੜੀ ਚੀਜ਼ ਦੀ ਦਵਾਈ ਦੇ ਕੇ ਗਿਆ।
हाँ, वो लड़की की ब्लीडिंग होत रही है।
ਨਾ ਹੀ ਉਹਨੂੰ ਪਤਾ ਵੀ ਵੀ ਮਤਲਬ ਕੋਈ ਗਲਤ ਦਵਾਈ ਉਹਨੂੰ ਖਵਾਈ ਹੈ ਜਾਂ ਵੀ ਉਹਨੂੰ ਕੋਈ ਸਿਰ ਦਰਦ ਜਾਂ ਪੇਟ ਦਰਦ, ਸਾਨੂੰ ਕੋਈ ਚੀਜ਼ ਅੱਜ ਤੱਕ ਨਹੀਂ ਪਤਾ ਲੱਗਿਆ।
लड़की को कोई हाल नहीं रहा था शरीर।
ਹਾਂ, ਵੀ ਉਹਦਾ ਹਾਲ ਬੁਰਾ ਸੀ ਕੁੜੀ ਦਾ। ਅਸੀਂ ਖਿੱਚ ਖਿਚਾ ਕੇ, ਜਦੋਂ ਮੈਂ ਉਹਦਾ ਪੇਟ 'ਚ ਹੱਥ ਰੱਖਿਆ ਨਾ, ਤੇ ਆਹ ਚੀਜ਼ ਨੂੰ ਉਹਦੀ ਇੰਨੀ ਹਾਰਡ ਸੀਗੀ ਨਾ, ਤੇ ਮੈਂ ਕਿਹਾ ਵੀ ਇਹਦੀ ਤਾਂ ਪੇਟ ਨਾਲ ਹਾਰਡ ਕਿਉਂ ਹੈ? ਤੇ ਮੈਂ ਕਿਹਾ ਵੀ ਕੋਈ ਗੱਲ, ਕੋਈ ਰਸੋਲੀ ਹੋਵੇ, ਕੋਈ ਗੰਢ ਹੋਵੇ, ਉਹ ਅੰਡਰਗਰਾਉਂਡ ਹੋਏਗੀ, ਬਾਹਰ ਨਹੀਂ ਹੋਏਗੀ।
हम तना समझे हैं।
ਅਸੀਂ ਇਹ ਸਾਰੇ ਕਹਿੰਦੇ ਨਾ ਵੀ ਮੇਰੇ ਉਸ ਦਿਨ ਬਹੁਤ ਤਬੀਅਤ ਖਰਾਬ ਸੀਗੀ।
ਇੱਕ ਮਿੰਟ ਜੀ, ਇੱਕ ਮਿੰਟ, ਮੈਂ ਡੀਸੀ ਸਾਹਿਬ ਨਾਲ ਗੱਲ
ਤੇ ਉਹ ਕਹਿ ਕੇ ਤੇ ਅਸੀਂ ਘਰੇ ਮੈਂ ਚਲੇ, ਉਹ ਮਗਰੋਂ ਫਿਰ ਇਹ ਹਸਪੀਟਲ ਵਗੈਰਾ ਤੇ ਲੈ ਗਏ। ਦੇਣੀ ਜਾ ਕੇ।
ਕਰਦਾ। ਸਤਿ ਸ਼੍ਰੀ ਅਕਾਲ ਸਰ, ਡੀਸੀ ਦਫ਼ਤਰ ਤੋਂ ਗੱਲ ਹੋ ਰਹੀ ਹੈ ਮੁਕਤਸਰ ਜੀ? ਹਾਂਜੀ, ਮੈਂ ਰਿਪਬਲਿਕਨ ਪਾਰਟੀ ਆਫ ਇੰਡੀਆ ਤੋਂ ਸੂਬਾ ਪ੍ਰਧਾਨ ਗੱਲ ਕਰ ਰਿਹਾ, ਕੁਲਵੰਤ ਸਿੰਘ ਭਾਈ ਕੇਰਾ ਜੀ। ਇੱਕ ਕੱਲ ਮੰਦਭਾਗੀ ਘਟਨਾ ਨਿੰਦਨਯੋਗ ਜੋ ਹੈਗੀ ਅੱਠ ਨੰਬਰ ਵਾਰਡ ਮਲੋਟ ਸ਼ਹਿਰ ਦੇ ਵਿੱਚ ਹੋਈ ਹੈ ਕਿ ਸ਼ੋਸ਼ਣ ਹੋਇਆ ਸੀ ਲੜਕੀ ਦਾ, ਤੁਹਾਡੇ ਧਿਆਨ 'ਚ ਹੋਣਾ ਸਰ, ਹਨਾ? ਹਾਂਜੀ, ਮੈਂ ਉਹਨਾਂ ਦੇ ਘਰੇ ਬੈਠਾ ਹੋਇਆ ਸੀਗਾ। ਉਹ ਕੁੜੀ ਲੜਕੀ ਦਾ ਹੈਗੀ ਜੋ ਹਸਪੀਟਲ ਹੈਗੀ ਜੀ, ਤੇ ਪੁਲਿਸ ਨੇ ਐਫ ਆਈ ਦਰਜ ਵੀ ਕੀਤੀ ਹੈਗੀ ਹੈ, ਸਿਟੀ ਮਲੋਟ ਨੇ, ਹਰਪ੍ਰੀਤ ਸਿੰਘ ਨੇ। ਤੇ ਜੇ ਡੀਸੀ ਸਾਹਿਬ ਨਾਲ ਗੱਲ ਹੋ ਸਕੇ ਤਾਂ ਮੇਰੀ ਕਰਵਾ ਦਿਓ ਪਲੀਜ਼। ਡੀ ਸਾਹਿਬ ਫੋਨ ਅਟੈਂਡ ਨਹੀਂ ਕਰ ਰਹੇ ਮੇਰਾ। ਹਾਂ, ਜੇ ਕੋਈ ਹੈ ਨਾਲ ਤਾਂ ਕੋਈ ਲਾਈਨ ਤੇ ਲੈ ਕੇ ਜਾਂ ਕਿਸ ਤਰ੍ਹਾਂ ਪ੍ਰੋਪਰ ਮੇਰੀ ਗੱਲ ਹੋ ਜੇ। ਹਾਂ, ਮਾੜਾ ਮੈਂ ਮੈਸੇਜ ਆ ਹੀ ਗਿਆ ਫੋਨ ਮੇਰੇ ਹਿਸਾਬ ਨਾਲ। ਨਹੀਂ, ਇਹ ਤਾਂ ਹੋਰ ਕਿਸੇ ਦਾ ਆ ਰਿਹਾ, ਤੁਸੀਂ ਲਵਾਓ ਮਾੜਾ ਮੈਸੇਜ। ਹਾਂ, ਠੀਕ ਹੈ।
ਹਾਂਜੀ ਸਰ, ਜੋ ਮਲੋਟ ਹਾਦਸਾ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਲੇਡੀ ਕੁੜੀ ਦੇ ਬਾਰੇ?
ਮਲੋਟ ਦੇ ਵਿੱਚ ਸ਼ਹਿਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਜੋ ਅੱਠ ਨੰਬਰ ਵਾਰਡ ਦੇ ਵਿੱਚ ਸਾਨੂੰ ਮੀਡੀਆ ਰਾਹੀਂ ਪਤਾ ਲੱਗਾ। ਪਰ ਉਹਨਾਂ ਮੀਡੀਆ ਦਾ ਮੈਂ ਮਲੋਟ ਮੀਡੀਆ ਜਿੰਨਾ ਵੀ ਹੈਗਾ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਹਮੇਸ਼ਾ ਵੀ ਮਲੋਟ ਸ਼ਹਿਰ ਦੀ ਔਰ ਪੰਜਾਬ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਆ। ਮੀਡੀਆ ਰਾਹੀਂ ਸਾਨੂੰ ਪਤਾ ਲੱਗਿਆ ਕਿ ਇੱਕ ਬਹੁਤ ਵੱਡੀ ਜਿਹੜੀ ਨਿੰਦਨਯੋਗ ਜਿਹੜੀ ਘਟੀਆ ਹਰਕਤ ਬੇਮੂਰਖ ਆਦਮੀ ਨੇ ਕੀਤੀ ਹੈ। ਤੇਰਾਂ ਸਾਲ ਦੀ ਬੇਟੀ ਹੈ, ਉਹਦੇ ਨਾਲ ਅੱਠ ਨੰਬਰ ਵਾਰਡ ਦੇ ਵਿੱਚ ਸ਼ੋਸ਼ਣ ਹੋਇਆ। ਅੱਜ ਮੈਂ ਉਹਦੇ ਪਰਿਵਾਰ ਦੇ ਵਿੱਚ ਉੱਥੇ ਪਹੁੰਚਿਆ ਸੀਗਾ, ਕਿਉਂਕਿ ਉਹਨਾਂ ਦੀ ਮਾਂ ਤਾਂ ਹੈ ਨਹੀਂ ਕਿ ਬੱਚੇ ਛੋਟੇ ਹੈ, ਤੇ ਅੱਜ ਹਸਪੀਟਲ ਦੇ ਵਿੱਚ ਇੱਥੇ ਜਿਹੜੀ ਹੈਗੀ ਉਹ ਐਡਮਿਟ ਕਰਾਈ ਗਈ ਸੀਗੀ ਬੇਟੀ ਨੂੰ। ਉਹਦਾ ਪਤਾ ਲੈਣ ਲਈ ਅਸੀਂ ਪਹੁੰਚੇ ਤਾਂ ਜਦੋਂ ਵੇਖਿਆ ਹਾਲਾਤ ਜੋ ਹੈਗੇ ਬਹੁਤ ਗੰਭੀਰ ਹੈਗੇ ਆ ਤੇ ਨਾਲ ਉਹਦਾ ਬ੍ਰਦਰ ਹੈਗਾ ਜਿਹੜਾ, ਉਹ ਵੀ ਇੱਥੇ ਐਡਮਿਟ ਹੈਗਾ। ਔਰ ਮੇਰੀ ਡੀਸੀ ਸਾਹਿਬ ਨਾਲ ਤਾਂ ਨਹੀਂ ਗੱਲ ਹੋਈ, ਏਡੀਸੀ ਸਾਹਿਬ ਨਾਲ ਗੱਲ ਹੋਈ ਹੈ। ਉਹਨਾਂ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਪੂਰੀ ਡੂੰਘਾਈ ਨਾਲ ਜਾਂਚ ਕਰਕੇ ਔਰ ਬੱਚਿਆਂ ਦੀ ਜਿਹੜੀ ਹੈਗੀ ਮਦਦ ਹੈਗੀ ਹੈ, ਮਦਦ ਵਾਸਤੇ ਵੀ ਮੈਂ ਗੁਹਾਰ ਲਾਈ ਹੈ ਵੀ ਇਹ ਬੱਚੇ ਜਿਹੜੇ ਛੋਟੇ ਹੈਗੇ, ਉਹਨਾਂ ਦੀ ਮਦਦ ਵੀ ਕੀਤੀ ਜਾਵੇ ਔਰ ਮੈਂ ਆਪਦੇ ਵੱਲੋਂ ਵੀ ਉਹਨਾਂ ਦੀ ਮਦਦ ਕਰੂੰਗਾ। ਔਰ ਮਾਨਨੀ ਸ਼੍ਰੀ ਰਾਮਦਾਸ ਅਠਾਵਲੇ ਜੀ, ਜੋ ਭਾਰਤ ਸਰਕਾਰ ਦੇ ਵਿੱਚ ਕੇਂਦਰੀ ਮੰਤਰੀ ਹੈ, ਉਹਨਾਂ ਦੇ ਧਿਆਨ ਦੇ ਵਿੱਚ ਫੋਨ ਲਿਆ ਕੇ ਮਾਮਲਾ ਜਿਹੜਾ ਮੈਂ ਲਿਆਂਦਾ ਹੈਗਾ ਤੇ ਬੇਟੀ ਦੀ ਜਿਹੜੀ ਹੈਗੀ ਹੈ, ਬੱਚਿਆਂ ਦੀ ਜਿਹੜੀ ਹੈਗੀ ਹੈ, ਕੋਈ ਉਹਨਾਂ ਦੀ ਮਦਦ ਹੈਗੀ ਹੈ, ਉੱਧਰੋਂ ਵੀ ਕਰਾਵਾਂਗੇ। ਤੇ ਬੜੀ ਬੜੀ ਨਿੰਦਣਯੋਗ ਕਹਿ ਦਈਏ ਹ- ਹਰਕਤ ਕੀਤੀ ਹੈ ਬੇਮੁਰਖ ਨੇ। ਇਹਨੂੰ ਇੱਕ ਸਜ਼ਾ ਨਹੀਂ, ਇਹਨੂੰ ਕੋਈ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਵਾਰ-ਵਾਰ ਸਾਡੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਵਾਰ-ਵਾਰ ਸ਼ੋਸ਼ਣ ਜਿਹੜਾ ਲੜਕੀਆਂ ਦੇ ਨਾਲ ਹੋ ਰਿਹਾ, ਇਹ ਬਹੁਤ ਜ਼ਿਆਦਾ ਜਿਹੜਾ ਇਹ ਬੜਾ ਜ਼ਿਆਦਾ ਹੀ ਕਹਿ ਦਈਏ ਵੀ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋ ਰਿਹਾ। ਪਿੱਛੇ ਮਰਾਣੇ, ਲੁਧਿਆਣੇ, ਹੋਰ ਵੀ ਵਾਰ ਸਾਡੇ ਕੋਲ ਕੇਸ ਬਹੁਤ ਆਏ ਆ ਸ਼ਹਿਰਾਂ ਦੇ ਵਿੱਚ। ਇਹ ਬੜੀ ਨਿੰਦਣਯੋਗ ਹੈਗੀ ਹੈ। ਇਹਨਾਂ ਨੂੰ ਇੱਕ ਜਿਹੜਾ ਇਹੋ ਜਿਹੀ ਹਰਕਤ ਕੋਈ ਬੰਦਾ ਜਦੋਂ ਕਰਦਾ ਹੈ, ਜਿਹੜਾ ਵਿਅਕਤੀ ਕਰਦਾ, ਉਹਨੂੰ ਸਜ਼ਾ ਨਹੀਂ, ਉਹਨੂੰ ਇੱਕ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤੇ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਔਰ ਸਾਰੀ ਸਾਡੀ ਪ੍ਰੋਪਰ ਗਰਸੇ ਆਪਣੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਔਰ ਸਾਡੇ ਮਲੋਟ ਦੀ ਜਿਹੜੀ ਟੀਮ ਹੈਗੀ, ਇੱਥੇ ਨਾਲ ਆ ਪਹੁੰਚੀ ਹੈ। ਤੇ ਅੱਜ ਅਸੀਂ ਬੇਟੀ ਦਾ ਜਿਹੜਾ ਪਤਾ ਲਿਆ ਹੈਗਾ, ਬੇਟੀ ਠੀਕ ਹੈਗੀ ਹੈ, ਕੁਛ ਹਾਲਾਤ ਠੀਕ ਹੈਗੇ ਅੱਗੇ ਪਹਿਲਾਂ ਨਾਲੋਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।